ہاں جی دوستو، اک وار فیر توں تہاڈا ساریاں ਦਾ بہت بہت سواگت ہے جی۔ تے اتہاسک قصبہ Kalanaur ਦੇ ਨਾਲ ਜੁੜੀ ਹੋਈ اک ਬਹੁਤ ਵੱਡੀ ਨਿਊਜ਼ جیہڑی ہے اوہ آ رہی ہے ਜੀ۔ ਭਰੋਸੇਯੋਗ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜਿਹੜੀ ਆ ਮਿਲੀ ਹੈ ਸਾਨੂੰ ਕਿ ਬਹੁਤ ਜਲਦ Kalanaur ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਜਾਂ ਤੇ ਹਾਈ ਕੋਰਟ ਵੱਲੋਂ ਆਰਡਰ ਆ ਸਕਦੇ ਨੇ ਜਾਂ ਫਿਰ ਸਰਕਾਰ ਇਹ ਐਲਾਨ ਕਰ ਸਕਦੀ ਹੈ ਕਿ Kalanaur ਦੇ ਵਿੱਚ ਬਹੁਤ ਜਲਦ ਪੰਚਾਇਤੀ ਚੋਣਾਂ ਜਿਹੜੀਆਂ ਨੇ ਉਹ ਕਰਵਾਈਆਂ ਜਾਣਗੀਆਂ। ਤੇ ਇਸ ਦਾ ਕਾਰਨ ਇਹ ਹੈ ਜੀ, ਪਿਛਲੇ ਲਗਭਗ 12-13 ਸਾਲਾਂ ਤੋਂ Kalanaur ਵਾਸੀ ਜਿਹੜੇ ਨੇ ਉਹ ਇਸ ਚੀਜ਼ ਦੀ ਮੰਗ ਕਰ ਰਹੇ ਨੇ ਕਿ Kalanaur ਦੇ ਵਿੱਚ ਪੰਚਾਇਤੀ ਚੋਣਾਂ ਕਰਵਾਈਆਂ ਜਾਣ। ਤੇ ਲਗਾਤਾਰ ਪਿਛਲੇ 12-13 ਸਾਲਾਂ ਤੋਂ Kalanaur ਵਾਸੀਆਂ ਦਾ ਜੋ ਲੋਕਤਾਂਤਰਿਕ ਅਧਿਕਾਰ ਆ, ਉਸ ਦਾ ਘਾਣ ਕੀਤਾ ਜਾ ਰਿਹਾ ਏ। ਤੇ ਬਹੁਤ ਸਾਰੇ ਜਿਹੜੇ ਕੰਮ ਨੇ Kalanaur ਵਾਸੀਆਂ ਦੇ, Kalanaur ਕਸਬੇ ਦੇ ਨਾਲ ਜੁੜੇ ਹੋਏ ਗਲੀਆਂ ਨਾਲੀਆਂ ਦੇ ਕੰਮ, ਕੋਈ ਵਾਟਰ ਸਪਲਾਈ ਦੇ ਨਾਲ ਜੁੜੇ ਹੋਏ ਕੰਮ ਨੇ, ਕੋਈ ਰਸਤੇ ਬਣਨ ਵਾਲੇ ਨੇ, ਬਹੁਤ ਸਾਰੇ ਜਿਹੜੇ ਇਹ ਕੰਮ ਨੇ ਉਹ ਰੁਕੇ ਹੋਏ ਨੇ ਪੰਚਾਇਤੀ ਚੋਣਾਂ ਦੇ ਕਰਕੇ। ਤੇ ਇਸੇ ਮਸਲੇ ਨੂੰ ਲੈ ਕੇ Kalanaur ਦੇ ਇੱਕ ਨੌਜਵਾਨ ਨੇ ਬੜਾ ਸੂਝਵਾਨੀ ਵਾਲਾ ਤੇ ਸਮਝਦਾਰੀ ਵਾਲਾ ਜਿਹੜਾ ਕਦਮ ਹੈ ਉਹ ਚੁੱਕਿਆ ਏ ਤੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ ਇਸੇ ਮਸਲੇ ਨੂੰ ਲੈ ਕੇ। ਤੇ ਧੰਨਵਾਦ ਵੀ ਕਰਦੇ ਹਾਂ ਅਸੀਂ ਉਸ ਨੌਜਵਾਨ ਦਾ, ਮਹਿਕਪ੍ਰੀਤ ਸਿੰਘ ਬਾਜਵਾ, ਜਿਸ ਨੇ Kalanaur ਵਾਸੀਆਂ ਦੇ ਭਲੇ ਵਾਸਤੇ ਤੇ ਇਤਿਹਾਸਕ ਕਸਬੇ Kalanaur ਦੀ ਭਲਾਈ ਵਾਸਤੇ ਇਹ ਇੱਕ ਬਹੁਤ ਸਮਝਦਾਰੀ ਵਾਲਾ ਤੇ ਸੂਝਵਾਨੀ ਵਾਲਾ ਜਿਹੜਾ ਕਦਮ ਹੈ ਉਹ ਚੁੱਕਿਆ ਏ। ਤੇ Kalanaur ਦੇ ਲੋਕਾਂ ਦਾ ਜੋ ਸੰਵਿਧਾਨਿਕ ਅਧਿਕਾਰ ਹੈ, ਲੋਕਤਾਂਤਰਿਕ ਜਿਹੜਾ ਅਧਿਕਾਰ ਹੈ, ਪਿਛਲੇ 12-13 ਸਾਲਾਂ ਤੋਂ ਇਸ ਅਧਿਕਾਰ ਤੋਂ Kalanaur ਵਾਸੀਆਂ ਨੂੰ ਵਾਂਝਿਆ ਰੱਖਿਆ ਗਿਆ ਸੀ ਸਿਸਟਮ ਦੁਆਰਾ, ਪਰੰਤੂ ਹੁਣ ਬਹੁਤ ਜਲਦ ਕੋਈ ਨਾ ਕੋਈ ਜਿਹੜਾ ਇਸ ਦਾ ਪੱਕਾ ਹੱਲ ਆ ਉਹ ਜ਼ਰੂਰ ਨਿਕਲੇਗਾ, ਕਿਉਂਕਿ ਹੁਣ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਜੀ। ਤੇ Kalanaur ਵਾਸੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਸਾਰੇ ਲਗਾਤਾਰ ਇਸ ਮਸਲੇ ਦੇ ਨਾਲ ਜੁੜੇ ਰਹੋ, ਇਸ ਮਸਲੇ ਤੇ ਨਜ਼ਰ ਬਣਾ ਕੇ ਰੱਖੋ, ਕਿਉਂਕਿ ਸਾਡੇ Kalanaur ਦੀ ਜਿਹੜੀ ਬਹੁਤ ਵੱਡੀ ਇੱਕ ਪ੍ਰਾਪਰਟੀ ਆ, ਕਾਫੀ ਜ਼ਮੀਨ ਹੈ Kalanaur ਦੀ, ਹੋਰ ਵੀ ਬਹੁਤ ਸਾਰੀਆਂ ਦੁਕਾਨਾਂ ਨੇ, ਬਹੁਤ ਵੱਡੀ ਇੱਕ ਅਮੀਰ ਪੰਚਾਇਤ ਆ ਸਾਡੇ Kalanaur ਦੀ। ਤੇ ਬਹੁਤ ਵੱਡਾ ਹਿਸਾਬ ਕਿਤਾਬ ਜਿਹੜਾ ਹੁੰਦਾ ਏ, ਉਹ Kalanaur ਵਾਸੀ ਮੰਗਦੇ ਰਹਿੰਦੇ ਨੇ ਅਕਸਰ ਕਿ ਜੋ ਇੰਨਾ ਕਰੋੜਾਂ ਰੁਪਇਆਂ ਦਾ ਹਿਸਾਬ ਕਿਤਾਬ ਆ, ਉਹ Kalanaur ਵਾਸੀਆਂ ਨੂੰ ਦਿੱਤਾ ਜਾਏ। ਤੇ ਇਸੇ ਹੁਣ ਮਸਲੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਗਿਆ ਵਾ ਤੇ ਬਹੁਤ ਜਲਦ ਹੁਣ ਕੋਈ ਨਾ ਕੋਈ ਇਸ ਦਾ ਜਿਹੜਾ ਪੱਕਾ ਹੱਲ ਆ, ਉਹ ਨਿਕਲਣਾ ਤੈਅ ਹੈ। ਤੇ ਕੋਸ਼ਿਸ਼ ਕਰੋ ਇਸ ਮਸਲੇ ਨੂੰ ਵੱਧ ਤੋਂ ਵੱਧ ਤੁਸੀਂ ਜਿਹੜਾ ਇਹ ਹਾਈਲਾਈਟ ਕਰੋ, ਜਿਸ ਤਰ੍ਹਾਂ ਕਿ ਵੱਡੇ ਚੈਨਲਾਂ ਤੇ ਕੋਸ਼ਿਸ਼ ਕਰੋ, ਜੇਕਰ ਕਿਸੇ Kalanaur ਵਾਸੀ ਦੇ ਕੋਲ ਲਿੰਕ ਹੈਗੇ ਨੇ ਵੱਡੇ ਚੈਨਲਾਂ ਤੇ, ਜਿਸ ਤਰ੍ਹਾਂ ਨਿਊਜ਼ 18 ਜਾਂ ਫਿਰ ਜੀ ਪੰਜਾਬ ਹਰਿਆਣਾ, ਇਸ ਤਰ੍ਹਾਂ ਦੇ ਚੈਨਲਾਂ ਤੇ Kalanaur ਦੇ ਇਸ ਮਸਲੇ ਨੂੰ ਜੇਕਰ ਅਸੀਂ ਸਾਰੇ ਰਲ ਮਿਲ ਕੇ ਚੁੱਕਾਂਗੇ ਤੇ ਉਸ ਦੇ ਨਾਲ ਕੀ ਹੁੰਦਾ ਵਾ ਕਿ ਸਰਕਾਰ ਤੇ ਇੱਕ ਬਹੁਤ ਵੱਡਾ ਦਬਾਅ ਬਣਦਾ ਏ। ਤੇ ਫਿਰ Kalanaur ਵਾਸੀਆਂ ਦੀ ਜਿਹੜੀ ਇਹ ਮੰਗ ਹੈ Kalanaur ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ, ਤੇ ਇਸ ਦਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਤੇ ਜੇਕਰ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਸੁਲਝਾਉਣ ਦੀ ਥਾਂ ਜੇਕਰ ਕੁਛ ਸਿਆਸੀ ਦਾਅ ਪੇਚ ਲਾ ਕੇ ਉਲਝਾਉਣ ਦੀ ਕੋਸ਼ਿਸ਼ ਕਰੇਗੀ, ਫਿਰ ਮੈਂ Kalanaur ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਇਲੈਕਸ਼ਨਾਂ ਨੇ, ਉਹਨਾਂ ਦਾ ਬਾਈਕਾਟ ਕਰੋ, ਤਾਂ ਹੀ ਫਿਰ ਸਾਡੇ Kalanaur ਦੇ ਇਸ ਮਸਲੇ ਦਾ ਕੋਈ ਪੱਕਾ ਹੱਲ ਹੋਏਗਾ। ਬਹੁਤ ਬਹੁਤ ਧੰਨਵਾਦ ਜੀ।